ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈਗਾ ਕਿ ਪੈਂਹਠ ਹਜ਼ਾਰ ਤੋਂ ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈਗੀ ਅਕਵਾਇਰ ਕਰਨ ਦੀ ਗੱਲ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਚੱਲ ਰਹੀ ਹੈ। ਜੇਕਰ ਸਰਕਾਰ ਇੱਕ ਲੱਖ ਰੁਪਏ ਪ੍ਰਤੀ ਏਕੜ ਕਿਸਾਨਾਂ ਨੂੰ ਉਸ ਦਾ ਠੇਕਾ ਦੇਵੇਗੀ, ਤਾਂ ਉਸ ਦੀ ਜੋ ਰਕਮ ਹੈਗੀ ਹੈ ਉਹ ਸਾਢੇ ਛੇ ਸੌ ਕਰੋੜ ਤੋਂ ਵੱਧ ਬਣਦੀ ਹੈ, ਕਿ ਸਾਢੇ ਛੇ ਸੌ ਕਰੋੜ ਰੁਪਏ ਤੋਂ ਵੱਧ ਜਿਹੜੀ ਰਕਮ ਹੈ ਹਰ ਸਾਲ ਕਿਸਾਨਾਂ ਨੂੰ ਠੇਕੇ ਦੇ ਰੂਪ ਦੇ ਵਿੱਚ ਦੇਣੀ ਪਵੇਗੀ। ਤਾਂ ਉਹਦੇ ਲਈ ਬਜਟ ਦੇ ਵਿੱਚ ਕੋਈ ਵੀ ਪ੍ਰੋਵੀਜ਼ਨ ਹੈ ਜਿਹੜੀ ਨਹੀਂ ਰੱਖੀ ਗਈ ਹੈਗੀ ਹੈ। ਇਸ ਗੱਲ ਨੂੰ ਲੈ ਕੇ ਬਲਬੀਰ ਸਿੰਘ ਰਾਜੇਵਾਲ ਜਿਹੜੇ ਸਵਾਲ ਚੁੱਕਦੇ ਨਜ਼ਰ ਆਏ ਨੇ। ਨਾਲ ਬਲਬੀਰ ਸਿੰਘ ਰਾਜੇਵਾਲ ਦਾ ਇਹ ਵੀ ਕਹਿਣਾ ਹੈਗਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਜੋ ਕਰੀਬ ਇੱਕ ਸੌ ਸੋਲਾਂ ਪਿੰਡ ਆ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਨੇਗੇ, ਔਰ ਇੱਕ ਸੌ ਸੋਲਾਂ ਪਿੰਡ ਆ ਜਿਹੜੇ ਪੂਰੀ ਤਰ੍ਹਾਂ ਉੱਜੜ ਰਹੇ ਨੇ, ਅਤੇ ਵੀਹ ਹਜ਼ਾਰ ਪਰਿਵਾਰ ਹੈ ਜਿਹੜਾ ਉਹ ਇਸ ਲੈਂਡ ਪੂਲਿੰਗ ਪਾਲਿਸੀ ਦੇ ਕਾਰਨ ਜੋ ਇੱਕ ਸੌ ਸੋਲਾਂ ਪਿੰਡ ਖਤਮ ਹੋ ਰਿਹਾ, ਉਹਦੇ ਕਾਰਨ ਵੀਹ ਹਜ਼ਾਰ ਤੋਂ ਵੱਧ ਪਰਿਵਾਰ ਜਿਹੜਾ ਪ੍ਰਭਾਵਿਤ ਹੋਊਗਾ। ਉਹਨਾਂ ਨੂੰ ਆਪਦਾ ਪਿੰਡ ਹੈ ਜਿਹੜਾ, ਆਪਦਾ ਜੋ ਕਿੱਤਾ ਹੈਗਾ, ਉਸ ਨੂੰ ਛੱਡ ਕੇ ਜਾਣਾ ਪਊਗਾ। ਇਹਦੇ ਵਿੱਚ ਨਾਲ ਉਹਨਾਂ ਨੇ ਇਹ ਵੀ ਗੱਲ ਜੋ ਹੈਗੇ ਆ ਕਿਸਾਨ ਆਗੂ ਹੈ ਜਿਹੜੇ ਰਾਜੇਵਾਲ, ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹਦੇ ਵਿੱਚ ਜਿਹੜੀ ਮਨਸ਼ਾ ਜਿਹੜੀ ਕਾਫੀ ਡੂੰਘੀ ਹੈ, ਕਿਉਂਕਿ ਜੋ ਇੱਕ ਸੌ ਸੋਲਾਂ ਪਿੰਡ ਖਤਮ ਹੋਣਗੇ ਤਾਂ ਉਹਨਾਂ ਦੇ ਵਿੱਚ ਮਨਰੇਗਾ ਦਾ ਰੁਜ਼ਗਾਰ ਵੀ ਹੈਗਾ, ਤਾਂ ਕਿਸਾਨਾਂ ਦੇ ਨਾਲ ਨਾਲ ਸਾਡੇ ਮਜ਼ਦੂਰ ਭਾਈਚਾਰਾ ਵੀ ਹੈਗਾ, ਹੋਰ ਵੀ ਲੋਕ ਜਿਹੜੇ ਵਸਦੇ ਆ ਉਹ ਵੀ ਪ੍ਰਭਾਵਿਤ ਹੋਣਗੇ। ਇਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਹੈ ਜਿਹੜੇ ਉਹ ਇਹ ਵੀ ਗੱਲ ਕਹਿੰਦੇ ਨਜ਼ਰ ਆਏ ਆ। ਉਹ ਕਹਿੰਦੇ ਕਿ ਉਹਨਾਂ ਨੇ ਇਹ ਪਾਲਿਸੀ ਜਿਹੜੀ ਬੜੀ ਡੂੰਘਾਈ ਦੇ ਨਾਲ ਪੜ੍ਹੀ ਹੈ। ਤਾਂ ਉਹਨਾਂ ਕਿਹਾ ਕਿ ਜੋ ਬਲਬੀਰ ਸਿੰਘ ਰਾਜੇਵਾਲ ਹੈ ਉਹਨਾਂ ਦਾ ਕਹਿਣਾ ਹੈਗਾ ਕਿ ਸਰਕਾਰ ਹੈ ਜਿਹੜੀ ਸਿਰਫ ਤਿੰਨ ਸਾਲ ਦੇ ਲਈ ਹੀ ਇੱਕ ਲੱਖ ਰੁਪਏ ਪ੍ਰਤੀ ਏਕੜ ਠੇਕਾ ਜਿਹੜਾ ਦੇਵੇਗੀ। ਉਹਨਾਂ ਦਾ ਇਹ ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈਗਾ। ਉਸ ਤੋਂ ਬਾਅਦ ਨਾਲ ਉਹਨਾਂ ਨੇ ਇਹ ਵੀ ਗੱਲ ਦੁਬਾਰਾ ਫੇਰ ਮੈਂ ਇੱਕ ਵਾਰ ਕਹਿ ਦਾਂ ਕਿ ਉਹਨਾਂ ਨੇ ਇਹ ਗੱਲ ਦੁਬਾਰਾ ਫੇਰ ਚੱਕੀ ਹੈ ਕਿ ਜੇਕਰ ਇੱਕ ਕਿਸਾਨ ਨੂੰ ਇੱਕ ਲੱਖ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਂਦਾ ਤਾਂ ਸਾਢੇ ਛੇ ਸੌ ਕਰੋੜ ਰੁਪਏ ਤੋਂ ਵੱਧ ਰਕਮ ਹੈ ਜਿਹੜੀ ਉਹ ਜੋ ਬਣਦੀ ਹੈਗੀ ਆ, ਤਾਂ ਉਹ ਸਰਕਾਰ ਕਿੱਥੋਂ ਦੇਵੇਗੀ, ਉਹਦਾ ਰੋਡ ਮੈਪ ਕੀ ਹੈ, ਪ੍ਰੋਵੀਜ਼ਨ ਕੀ ਹੈ, ਕੀ ਉਹ ਬਜਟ ਦੇ ਵਿੱਚ ਰੱਖਿਆ ਗਿਆ ਜਾਂ ਨਹੀਂ ਰੱਖਿਆ ਗਿਆ, ਉਹ ਤੇ ਵੀ ਸਵਾਲ ਹੈ ਜਿਹੜੇ ਬਲਬੀਰ ਸਿੰਘ ਰਾਜੇਵਾਲ ਚੱਕਦੇ ਨਜ਼ਰ ਆਏ ਨੇਗੇ। ਤਾਂ ਇਸ ਗੱਲ ਨੂੰ ਲੈ ਕੇ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਭਾਰਤ ਸਰਕਾਰ ਦਾ ਇੱਕ ਅੰਕੜਾ ਹੈ ਕਿ ਜਿਹਦੇ ਅਨੁਸਾਰ ਛਿਆਸੀ ਪਰਸੈਂਟ ਕਿਸਾਨ ਹੈ ਜਿਹੜੇ ਭਾਰਤ ਦੇ ਵਿੱਚ ਉਹ ਪੰਜ ਏਕੜ ਤੋਂ ਘੱਟ ਰਕਬੇ ਵਾਲੇ ਕਿਸਾਨ ਹੈ, ਜਿਨ੍ਹਾਂ ਦੀ ਗਿਣਤੀ ਛਿਆਸੀ ਫੀਸਦੀ ਬਣਦੀ ਹੈ। ਤਾਂ ਉਹਨਾਂ ਦਾ ਇਹ ਵੀ ਕਹਿਣਾ ਕਿ ਇਹ ਜੋ ਪਾਲਿਸੀ ਹੈਗੀ ਹੈ ਇਹਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਨਾਲ ਨਾਲ ਮਜ਼ਦੂਰ ਭਾਈਚਾਰੇ ਦਾ, ਹੋਰ ਜੋ ਵੱਖ-ਵੱਖ ਲੋਕ ਪਿੰਡਾਂ ਦੇ ਵਿੱਚ ਇੱਕ ਸੌ ਸੋਲਾਂ ਪਿੰਡਾਂ 'ਚ ਵਸਦੇ ਆ, ਉਹਨਾਂ ਦਾ ਵੀ ਉਜਾੜਾ ਵੱਡੇ ਪੱਧਰ ਤੇ ਹੋਊਗਾ। ਇਹਦੇ ਵਿੱਚ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਪਾਲਿਸੀ ਦੇ ਅਨੁਸਾਰ ਇੱਕ ਕਿਸਾਨ ਹੈ ਜਿਹੜਾ ਉਸ ਨੂੰ ਇੱਕ ਏਕੜ ਜੇਕਰ ਕਿਸਾਨ ਸਰਕਾਰ ਨੂੰ ਜ਼ਮੀਨ ਦਿੰਦਾ ਤਾਂ ਉਸ ਨੂੰ ਕੋਈ ਪੈਸਾ ਨਹੀਂ ਦਿੱਤਾ ਜਾਵੇਗਾ, ਇੱਕ ਹਜ਼ਾਰ ਗਜ ਦਾ ਇੱਕ ਰੈਜ਼ੀਡੈਂਸ਼ੀਅਲ ਪਲਾਟ ਦਿੱਤਾ ਜਾਏਗਾ, ਦੋ ਸੌ ਗਜ ਦਾ ਇੱਕ ਕਮਰਸ਼ੀਅਲ ਪਲਾਟ ਹੈ ਜਿਹੜਾ ਪ੍ਰਤੀ ਏਕੜ ਦਿੱਤਾ ਜਾਏਗਾ, ਪੈਸਾ ਕੋਈ ਨਹੀਂ ਵੀ ਦਿੱਤਾ ਜਾਏਗਾ। ਬਲਬੀਰ ਸਿੰਘ ਰਾਜੇਵਾਲ ਦਾ ਇਹਦੇ ਵਿੱਚ ਇਹ ਵੀ ਕਹਿਣਾ ਹੈਗਾ ਕਿ ਪਾਲਿਸੀ ਦੇ ਅਨੁਸਾਰ ਜੇਕਰ ਕਿਸੇ ਕਿਸਾਨ ਦੀ ਮੰਨ ਲਓ ਨੌਂ ਏਕੜ ਜ਼ਮੀਨ ਹੈ ਜਿਹੜੀ ਉਹ ਲੈਂਡ ਪੂਲਿੰਗ ਪਾਲਿਸੀ